ਸਾਹਿਬ ਜੀਓ। ਸ੍ਰੀ ਰਾਗ ਮਹਲਾ ਤੀਜਾ। ਕਿਸ ਹਉ ਸੇਵੀ ਕਿਆ ਜਪ ਕਰੀ, ਸਤਿਗੁਰ ਪੂਛਉ ਜਾਇ। ਸਤਿਗੁਰ ਕਾ ਭਾਣਾ ਮੰਨ ਲਈ, ਵਿੱਚੋਂ ਆਪ ਗਵਾਇ। ਏਹਾ ਸੇਵਾ ਚਾਕਰੀ, ਨਾਮ ਵਸੈ ਮਨ ਆਏ। ਨਾਮੈ ਹੀ ਤੇ ਸੁਖ ਪਾਈਐ, ਸੱਚੈ ਸ਼ਬਦ ਸੁਹਾਇ। ਮਨ ਮੇਰੇ ਅਨਦਿਨ ਜਾਗ ਹਰ ਚੇਤ, ਆਪਣੀ ਖੇਤੀ ਰੱਖ ਲੈ, ਕੂੰਜ ਪੜੈਗੀ ਖੇਤ। ਰਹਾਉ। ਮਨ ਕੀਆਂ ਇੱਛਾ ਪੂਰੀਆਂ, ਸ਼ਬਦ ਰਹਿਆ ਭਰਪੂਰ। ਭੈ ਭਾਏ ਭਗਤ ਕਰੈ ਦਿਨ ਰਾਤੀ, ਹਰ ਜੀਉ ਵੇਖੈ ਸਦਾ ਹਦੂਰ। ਸੱਚੈ ਸ਼ਬਦ ਸਦਾ ਮਨ ਰਾਤਾ, ਭ੍ਰਮ ਗਿਆ ਸ਼ਰੀਰੋਂ ਦੂਰ। ਨਿਰਮਲ ਸਾਹਿਬ ਪਾਇਆ, ਸਾਚਾ ਗੁਣੀ ਗਹੀਰ। ਜੋ ਜਾਗੇ ਸੇ ਉਬਰੇ, ਸੂਤੇ ਗਏ ਮੁਹਾਏ। ਸੱਚਾ ਸ਼ਬਦ ਨਾ ਪਛਾਣਿਓ, ਸੁਪਨਾ ਗਿਆ ਵਿਹਾਇ। ਸੁੰਞੇ ਘਰ ਕਾ ਪਾਹੁਣਾ, ਜਿਉ ਆਇਆ ਤਿਉ ਜਾਏ। ਮਨਮੁਖ ਜਨਮ ਬਿਰਥਾ ਗਿਆ, ਕਿਆ ਮੂੰਹ ਦੇਸੀ ਜਾਇ। ਸਭ ਕਿਛ ਆਪੇ ਆਪ ਹੈ, ਹਉਮੈ ਵਿੱਚ ਕਹਿਨ ਨ ਜਾਏ। ਗੁਰ ਕੈ ਸ਼ਬਦ ਪਛਾਣੀਐ, ਦੁਖ ਹਉਮੈ ਵਿੱਚੋਂ ਗਵਾਏ। ਸਤਿਗੁਰ ਸੇਵਨ ਆਪਣਾ, ਹਉ ਤਿਨ ਕੈ ਲਾਗੋਂ ਪਾਏ। ਨਾਨਕ ਦਰ ਸੱਚੈ ਸਚਿਆਰ ਹੈ, ਹਉ ਤਿਨ ਬਲਿਹਾਰੈ ਜਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ, ਜੁਗੋ ਜੁਗ ਅਟਲ, ਨਾਮ ਬਾਣੀ ਦੇ ਬੋਹਿਥ, ਨਿਹਕਲੰਕ ਅਵਤਾਰ, ਸ਼ਬਦ ਬ੍ਰਹਮ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰਸ਼ਬਦ ਵਿਚਾਰ ਲੜੀਵਾਰ ਸਾਂਝੀ ਕਰਦੇ ਆ ਰਹੇ ਹਾਂ। ਅੱਜ ਜਿਸ ਸ਼ਬਦ ਦਾ ਆਪ ਜੀ ਨੇ ਪਾਠ ਸ਼ਰਵਣ ਕੀਤਾ ਹੈ, ਇਹ ਪਾਵਨ ਸ਼ਬਦ ਤੀਸਰੇ ਪਾਤਸ਼ਾਹ ਧੰਨ ਧੰਨ ਗੁਰੂ ਅਮਰਦਾਸ ਜੀ ਦਾ ਉਚਾਰਿਆ ਹੋਇਆ ਹੈ। ਰਾਗ ਸ਼੍ਰੀ ਰਾਗ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 34 ਅੰਗ ਤੇ ਆਰੰਭ ਹੋਇਆ ਹੈ ਅਤੇ 35 ਅੰਗ ਤੇ ਜਾ ਕੇ ਸਮਾਪਤ ਹੋਇਆ ਹੈ। ਸਤਿਗੁਰੂ ਕਿਰਪਾ ਕਰਨ। ਆਓ ਪਾਵਨ ਸ਼ਬਦ ਦੀ ਵਿਚਾਰ ਦੇ ਨਾਲ ਸਾਂਝ ਪਾਉਣ ਤੋਂ ਪਹਿਲਾਂ ਇੱਕ ਵਾਰ ਸਾਰੇ ਰਸਨਾ ਪਵਿੱਤਰ ਕਰੋ, ਗੁਰਫਤਿਹ ਦੀ ਸਾਂਝ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਸ਼ਬਦ ਦੇ ਅੰਦਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਰਹਾਉ ਦੀ ਪੰਕਤੀ ਵਿੱਚ ਬਖਸ਼ਿਸ਼ ਕੀਤੀ ਹੈ, ਮਨ ਮੇਰੇ ਅਨਦਿਨ ਜਾਗ ਹਰ ਚੇਤ, ਆਪਣੀ ਖੇਤੀ ਰੱਖ ਲੈ, ਕੂੰਜ ਪੜੈਗੀ ਖੇਤ। ਰਹਾਉ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ ਕਿ ਭਾਈ, ਆਪਣੇ ਮਨ ਦੇ ਨਾਲ ਗੱਲ ਇਸ ਤਰ੍ਹਾਂ ਕਰਨੀ ਹੈ, ਆਪਣੇ ਜੀਵਨ ਨੂੰ ਅਗਰ ਸਫਲ ਕਰਨਾ ਹੈ ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ, ਆਪਣੇ ਮਨ ਦੇ ਨਾਲ ਵਿਚਾਰ ਸਾਂਝ ਕਰੋ। ਮਨ ਨੂੰ ਕਹੋ ਕਿ ਐ ਮੇਰੇ ਮਨਾ, ਮਨ ਮੇਰੇ, ਅਨਦਿਨ ਜਾਗ ਹਰ ਚੇਤ। ਜੇ ਅਸੀਂ ਇਹਦੇ ਅੱਖਰੀ ਅਰਥ ਕਰਦੇ ਹਾਂ, ਉਹ ਇਹ ਬਣਦੇ ਨੇ ਕਿ ਮੇਰੇ ਮਨਾ, ਹਰ ਰੋਜ਼ ਜਾਗ ਕੇ ਵਾਹਿਗੁਰੂ ਨੂੰ ਚੇਤੇ ਕਰਿਆ ਕਰ, ਹਰ ਰੋਜ਼ ਜਾਗ ਕੇ ਪਰਮਾਤਮਾ ਦਾ ਸਿਮਰਨ ਕਰਿਆ ਕਰ। ਆਪਣੀ ਖੇਤੀ ਰੱਖ ਲੈ, ਕੂੰਜ ਪੜੈਗੀ ਖੇਤ। ਭਾਵ ਕਿ ਤੂੰ ਆਪਣੀ ਖੇਤੀ ਨੂੰ ਬਚਾ, ਆਪਣੀ ਫਸਲ ਨੂੰ ਬਚਾ, ਤੇ ਨਹੀਂ ਤਾਂ ਇਹਨੂੰ ਕੂੰਜਾਂ, ਭਾਵ ਇਹਨੂੰ ਜਿਹੜੇ ਪੰਛੀ ਨੇ ਉਹ ਪੈ ਜਾਣਗੇ ਤੇ ਜਿਹੜਾ ਦਾਣਾ ਹੈ ਫਸਲ ਦਾ, ਜਿਹੜਾ ਫਲ ਹੈ, ਉਹਨੂੰ ਪੰਛੀ ਖਾ ਲੈਣਗੇ, ਉਹਨੂੰ ਖਰਾਬ ਕਰ ਦੇਣਗੇ। ਦੁਨਿਆਵੀ ਅਰਥ, ਅੱਖਰੀ ਅਰਥ ਇਸ ਤਰ੍ਹਾਂ ਬਣਦਾ ਹੈ। ਤੇ ਜੇ ਦੇਖਿਆ ਜਾਵੇ, ਜਿਹੜੇ ਪਹਿਲੇ ਬਚਨ ਨੇ, ਮਨ ਮੇਰੇ ਅਨਦਿਨ ਜਾਗ ਹਰ ਚੇਤ, ਤੇ ਜੇ ਅਸੀਂ ਇਹਦੇ ਅੱਖਰੀ ਅਰਥਾਂ ਵੱਲ ਵੀ ਜਾਂਦੇ ਹਾਂ, ਗੱਲ ਤਾਂ ਇੱਥੋਂ ਸ਼ੁਰੂ ਹੁੰਦੀ ਕਿ ਭਾਈ ਹਰ ਰੋਜ਼ ਅੰਮ੍ਰਿਤ ਵੇਲੇ ਜਾਗਿਆ ਕਰ ਤੇ ਵਾਹਿਗੁਰੂ ਨੂੰ ਸਿਮਰਿਆ ਕਰ, ਕਿਉਂਕਿ ਗੁਰੂ ਸਾਹਿਬ ਦੇ ਹੁਕਮ ਨੇ ਤੇ ਜਿੱਥੇ ਬਚਨ ਕੀਤੇ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਆਪਣੀ ਬਾਣੀ ਦੇ ਅੰਦਰ ਕਿ ਭਾਈ ਜਿਹੜਾ ਗੁਰੂ ਦਾ ਸਿੱਖ ਹੈ ਉਹ ਅੰਮ੍ਰਿਤ ਵੇਲੇ ਉੱਠਦਾ ਹੈ, ਪਰਮਾਤਮਾ ਦਾ ਸਿਮਰਨ ਕਰਦਾ ਹੈ, ਨਾਮ ਜਪਦਾ ਹੈ। ਤੇ ਉੱਥੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਵੀ ਕਿਹਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਤੇ ਸਤਿਗੁਰੂ ਪਾਤਸ਼ਾਹ ਨੇ ਵੀ ਇਹੀ ਕਿਹਾ ਕਿ ਜਿਹੜਾ ਆਪਣੇ ਆਪ ਨੂੰ ਗੁਰਸਿੱਖ ਕਹਾਉਂਦਾ ਹੈ ਉਹ ਅੰਮ੍ਰਿਤ ਵੇਲੇ ਨੂੰ ਸਾਂਭੇ। ਤੇ ਬਹੁਤ ਥਾਵਾਂ ਤੇ ਗੁਰੂ ਸਾਹਿਬਾਂ ਨੇ ਅੰਮ੍ਰਿਤ ਵੇਲੇ ਦੀ ਵਡਿਆਈ ਕੀਤੀ ਹੈ। ਜਪਜੀ ਸਾਹਿਬ ਦੇ ਵਿੱਚ ਵੀ ਆਂਦਾ ਹੈ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ। ਅੰਮ੍ਰਿਤ ਵੇਲੇ ਦੀ ਗੱਲ ਕਰਦਿਆਂ ਸਤਿਗੁਰੂ ਪਾਤਸ਼ਾਹ ਜੀ ਨੇ ਬਹੁਤ ਉਦਾਹਰਨਾਂ ਦਿੱਤੀਆਂ ਨੇ। ਬਾਬੀਹਾ ਅੰਮ੍ਰਿਤ ਵੇਲੇ ਬੋਲਿਆ ਤਾ ਦਰ ਸੁਣੀ ਪੁਕਾਰ, ਮੇਘੈ ਨੂੰ ਫਰਮਾਨ ਹੋਆ ਵਾਸੋ ਕਿਰਪਾ ਧਾਰ। ਕਿ ਬਬੀਹਾ ਵੀ ਅੰਮ੍ਰਿਤ ਵੇਲੇ ਅਗਰ ਪੁਕਾਰਦਾ ਹੈ ਤੇ ਉਹਦੀ ਪੁਕਾਰ ਪਰਮਾਤਮਾ ਦੇ ਦਰ ਤੇ ਸੁਣੀ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਹੋਰ ਥਾਂ ਵੀ ਆਖਿਆ ਹੈ ਬਾਣੀ ਦੇ ਅੰਦਰ, ਝਾਲਾਂਗੇ ਉਠ ਨਾਮ ਜਪ ਨਿਸਵਾਸੁਰ ਆਰਾਧ। ਕਹਿੰਦੇ ਭਾਈ ਉੱਠ, ਅੰਮ੍ਰਿਤ ਵੇਲਾ ਸਾਂਭ ਤੇ ਵਾਹਿਗੁਰੂ ਦੇ ਨਾਮ ਨਾਲ ਜੁੜ। ਹੁਣ ਦੂਸਰੇ ਅਰਥ ਇਹਦੇ ਇਹ ਨੇ ਕਿ ਇਹ ਤੋਂ ਇਲਾਵਾ ਜਦੋਂ ਇੱਥੋਂ ਸ਼ੁਰੂ ਹੋਣਾ, ਅਸੀਂ ਸ਼ੁਰੂ ਤਾਂ ਇੱਥੋਂ ਹੀ ਹੋਣਾ ਅੰਮ੍ਰਿਤ ਵੇਲੇ ਜਾਗ ਕੇ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਮਨ ਮੇਰੇ ਅਨਦਿਨ ਜਾਗ ਹਰ ਚੇਤ। ਕਹਿੰਦੇ ਕਿ ਮਨਾ, ਤੇ ਇੱਥੇ ਆਪਾਂ ਤਨ ਦੇ ਜਗਾਣ ਦੀ ਗੱਲ ਪਹਿਲਾਂ ਕਰੀ ਹੈ ਨਾ, ਹੁਣ ਇੱਥੇ ਮਨ ਨੂੰ ਵੀ ਜਗਾਉਣਾ ਹੈ। ਜੇ ਤਨ ਜਾਗਦਾ ਹੋਵੇਗਾ ਤੇ ਫਿਰ ਮਨ ਵੀ ਜਾਗੇਗਾ, ਜੇ ਤਨ ਸੁੱਤਾ ਹੋਵੇਗਾ ਤੇ ਮਨ ਦੇ ਜਾਗਣ ਵਾਲੀ ਕੋਈ ਗੱਲ ਨਹੀਂ। ਪਹਿਲਾਂ ਤਨ ਨੂੰ ਜਗਾਉਣਾ ਹੈ ਤੇ ਫਿਰ ਮਨ ਨੂੰ ਜਗਾਉਣਾ ਹੈ। ਇੱਕ ਸਹੀ ਤਨ ਦੇ ਅੰਦਰ ਜਿਹੜਾ ਤਨ ਕਰਕੇ ਸੁਚੇਤ ਹੈ ਨਾ, ਉਹ ਮਨ ਕਰਕੇ ਸੁਚੇਤ ਹੋ ਜਾਏਗਾ। ਤਨ ਮਨ ਦਾ ਆਪਸ ਵਿੱਚ ਸੰਜੋਗ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਮਨਾ ਤੂੰ ਜਾਗਦਾ ਰਹੋ, ਭਾਵ ਸੁਚੇਤ ਰਹਿ, ਤੂੰ ਜਾਗਦਾ ਰਹੋ ਮਨਾ, ਤੂੰ ਸੁਚੇਤ ਰਹਿ, ਆਲਸ ਨਹੀਂ ਕਰਨੀ। ਤੇ ਵਾਹਿਗੁਰੂ ਨੂੰ ਨਿਤਾ ਪ੍ਰਤੀ ਤੂੰ ਯਾਦ ਰੱਖਣਾ ਹੈ, ਜਾਗਦੇ ਰਹਿਣਾ, ਭਾਵ ਸੁਚੇਤ ਰਹਿਣਾ। ਕਿ ਭਾਈ ਆਪਣੀ ਖੇਤੀ ਰੱਖ ਲੈ, ਕੂੰਜ ਪੜੇਗੀ ਖੇਤ। ਤੇ ਇਹ ਮਨ ਦਾ ਤੇ ਤਨ ਦਾ ਆਪਸ ਵਿੱਚ ਬਹੁਤ ਡੂੰਘਾ ਸੰਬੰਧ ਹੈ, ਗੂੜ੍ਹਾ ਸੰਬੰਧ ਹੈ।
ਤੇ ਮਨ ਨੂੰ ਜੇਕਰ ਨਾ ਜਗਾਇਆ, ਮਨ ਦੇ ਨਾਲ ਗੱਲ ਨਾ ਕੀਤੀ, ਤੇ ਮਨ ਫਿਰ ਆਪਣੀ ਮੱਤ ਵਰਤ ਲਏਗਾ। ਇਸ ਕਰਕੇ ਮਨ ਨੂੰ ਗੁਰੂ ਦੀ ਮੱਤ ਦੇਣੀ ਹੈ, ਗੁਰੂ ਦੀ ਮੱਤ ਦੇ ਰਾਹੀਂ ਇਸ ਮਨ ਨੂੰ ਮੋੜਨਾ ਹੈ। ਸਤਿਗੁਰੂ ਪਾਤਸ਼ਾਹ ਨੇ ਬਚਨ ਕੀਤੇ ਨੇ, ਗੁਰੂ ਕਲਗੀਧਰ ਪਾਤਸ਼ਾਹ ਨੇ। ਪਾਤਸ਼ਾਹ ਕਹਿੰਦੇ ਨੇ, ਮਨ ਲੋਚੈ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਐ। ਕਹਿੰਦੇ ਮਨ ਦੇ ਪਿੱਛੇ ਲੱਗਾਂਗੇ ਤੇ ਮਨ ਤੇ ਬੁਰਾ ਸੋਚੇਗਾ। ਇਹਨੂੰ ਗੁਰੂ ਦੇ ਸ਼ਬਦ ਦੇ ਰਾਹੀਂ ਮੋੜਿਆ ਜਾ ਸਕਦਾ ਹੈ। ਇਸ ਕਰਕੇ ਮਨ ਨੂੰ ਗੁਰੂ ਦੇ ਸ਼ਬਦ ਰਾਹੀਂ ਮੋੜਨਾ ਹੈ, ਫਿਰ ਉਹਦੇ ਨਾਲ ਤਨ ਨੂੰ ਜੋੜ ਕੇ ਚੱਲਣਾ ਹੈ। ਤੇ ਕਹਿੰਦੇ ਨੇ ਸਤਿਗੁਰੂ ਪਾਤਸ਼ਾਹ ਕਿ ਅਗਰ ਭਾਈ ਤੂੰ ਹੁਣ ਵਾਹਿਗੁਰੂ ਦੇ ਸਿਮਰਨ ਨਾਲ ਜੁੜ ਜਾਏਗਾ, ਬਾਣੀ ਨਾਲ ਜੁੜ ਜਾਏਗਾ, ਆਪਣੇ ਆਪ ਸੁਧਾਰ ਕਰ ਲਏਗਾ। ਤੇ ਤੇਰਾ ਇਹ ਜਿਹੜਾ ਤਨ ਖੇਤ ਹੈ, ਇਹਦੇ ਵਿੱਚ ਅਗਰ ਨਾਮ ਦਾ ਬੀਜ ਬੀਜ ਲਏਗਾ, ਤੇ ਫਿਰ ਕਹਿੰਦੇ ਨੇ ਭਾਈ ਉਹਨੂੰ ਅਗਰ ਹੁਣ ਸਮੇਂ ਸਿਰ ਬਚਾ ਲਏਗਾ, ਗੁਰੂ ਦੇ ਬਚਨਾਂ ਦੇ ਰਾਹੀਂ, ਗੁਰੂ ਦੀ ਬਾਣੀ ਦੇ ਰਾਹੀਂ, ਗੁਰੂ ਦੀ ਮਰਿਆਦਾ ਦੇ ਰਾਹੀਂ, ਗੁਰੂ ਦੇ ਮਰਿਆਦਾ ਦੀ ਬਾੜ ਕਰੇਗਾ, ਇਸ ਨੂੰ ਬਾਣੀ ਦੇ ਨਾਲ ਜਿਹੜਾ ਇਸ ਨੂੰ ਬੀਜ ਪਾਵੇਂਗਾ, ਕਹਿੰਦੇ ਨੇ ਫਿਰ ਤੇਰਾ ਬਚਾਅ ਹੋ ਜਾਏਗਾ। ਨਹੀਂ ਤਾਂ ਕੂੰਜ ਪੜੇਗੀ ਖੇਤ। ਭਾਵ ਇੱਥੇ ਕੂੰਜ ਪੜੇਗੀ ਖੇਤ ਦਾ ਭਾਵ ਹੈਗਾ ਕਿ ਇਹ ਸਰੀਰ ਖੇਤ ਜਿਹੜਾ ਹੈ, ਇਹਨੂੰ ਬੁਢਾਪਾ ਆ ਜਾਣਾ ਹੈ। ਜਦੋਂ ਬੁਢਾਪਾ ਆ ਗਿਆ ਨਾ, ਤੇ ਫਿਰ ਗੋਡੇ ਵੀ ਦੁਖਣਗੇ, ਮੋਢੇ ਵੀ ਦੁਖਣਗੇ, ਅੱਖਾਂ ਚੋਂ ਵੀ ਪਾਣੀ ਜਾਵੇਗਾ, ਤੇ ਫਿਰ ਹਰ ਪੱਖੋਂ ਕਮਜ਼ੋਰੀ ਆ ਜਾਏਗੀ। ਤੇ ਫਿਰ ਸਤਿਗੁਰੂ ਪਾਤਸ਼ਾਹ ਨੇ ਬਾਣੀ ਦੇ ਅੰਦਰ ਇਹ ਬਚਨ ਕਰੇ ਨੇ, ਕਹਿੰਦੇ ਨੇ, ਨੈਣੋਂ ਨੀਰ ਬਹਿ ਤਨ ਕੀਨਾ, ਭਏ ਕੇਸ ਦੁਧਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੇ ਪ੍ਰਾਣੀ। ਫਿਰ ਤਾਂ ਕੁਛ ਨਹੀਂ ਕੀਤਾ ਜਾ ਸਕਦਾ ਨਾ। ਤੇ ਇਸ ਲਈ ਕੂੰਜ ਪੜੇਗੀ ਖੇਤ ਦਾ ਭਾਵ ਹੈ ਕਿ ਬੁਢਾਪਾ ਆ ਜਾਣਾ। ਬੁਢਾਪੇ ਤੋਂ ਬਾਅਦ ਫਿਰ ਮੌਤ ਹੀ ਆਣੀ ਹੈ, ਹੋਰ ਕੁਛ ਨਹੀਂ ਆਂਦਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਉਸ ਤੋਂ ਪਹਿਲਾਂ ਆਪਣੇ ਆਪ ਨੂੰ ਜਗਾ, ਸੁਚੇਤ ਰਹਿ, ਨਾਮ ਨਾਲ ਜੁੜ, ਬਾਣੀ ਨਾਲ ਜੁੜ। ਸਤਿਗੁਰੂ ਪਾਤਸ਼ਾਹ ਬਚਨ ਕਰਦੇ ਨੇ, ਕਿਸ ਹਉ ਸੇਵੀ ਕਿਆ ਜਪ ਕਰੀ, ਸਤਿਗੁਰ ਪੂਛੋ ਜਾਏ। ਹੁਣ ਬੰਦਾ ਤਾਂ ਜਾਣਦਾ ਨਹੀਂ, ਹੁਣ ਇੱਕ ਸਵਾਲ ਕੀਤਾ ਹੈ। ਸਵਾਲ ਕੀ ਕੀਤਾ ਹੈ ਕਿ ਮੈਂ ਕਿਹਦੀ ਸੇਵਾ ਕਰਾਂ, ਮੈਂ ਕੀ ਕਰਾਂ, ਮੈਂ ਜਿਹੜਾ ਸਿਮਰਨ ਕਰਨਾ ਹੈ, ਜਪ ਕਰਨਾ ਹੈ, ਉਹ ਮੈਂ ਕੀ ਕਰਾਂ? ਮੈਨੂੰ ਤਾਂ ਨਹੀਂ ਪਤਾ ਨਾ, ਮੈਂ ਸੇਵਾ ਕਿੱਦਾਂ ਕਰਨੀ ਹੈ, ਮੈਂ ਸਿਮਰਨ ਕਿੱਦਾਂ ਕਰਨਾ ਹੈ, ਮੈਨੂੰ ਤਾਂ ਨਹੀਂ ਪਤਾ। ਸਤਿਗੁਰੂ ਮਹਾਰਾਜ ਕਹਿੰਦੇ ਨੇ, ਇਹ ਸਾਰਾ ਕੁਝ ਕਰਨਾ ਕੀ ਹੈ, ਮੈਂ ਆਪਣੇ ਸਤਿਗੁਰੂ ਨੂੰ ਪੁੱਛਾਂ। ਸਤਿਗੁਰ ਪੂਛੋ ਜਾਏ।
ਇਹ ਸਵਾਲ ਹੈ ਨਾ ਕਿ ਮੈਂ ਕਰਨਾ ਕੀ ਹੈ, ਜੀਵਨ 'ਚ ਵਿਚਰਨਾ ਕੀ ਹੈ, ਤੇ ਉਹਦੇ ਲਈ ਮੈਂ ਆਪਣੇ ਸਤਿਗੁਰੂ ਕੋਲ ਜਾ ਕੇ ਪੁੱਛਾਂ। ਸਵਾਲ ਹੈ, ਕਰਨਾ ਕੀ ਹੈ, ਸਤਿਗੁਰੂ ਨੂੰ ਪੁੱਛਣਾ ਹੈ। ਫਿਰ ਸਤਿਗੁਰੂ ਨੂੰ ਜਦੋਂ ਪੁੱਛਿਆ ਤੇ ਸਤਿਗੁਰੂ ਨੇ ਅੱਗੇ ਕੀ ਜਵਾਬ ਦਿੱਤਾ? ਸਤਿਗੁਰ ਕਾ ਭਾਣਾ ਮੰਨ ਲਈ, ਵਿੱਚੋਂ ਆਪ ਗਵਾਏ। ਸਤਿਗੁਰੂ ਨੇ ਇਹ ਉਪਦੇਸ਼ ਦਿੱਤੇ ਕਿ ਭਾਈ ਗੁਰੂ ਦਾ ਭਾਣਾ ਮੰਨ, ਗੁਰੂ ਦੀ ਮਰਜ਼ੀ ਮੁਤਾਬਕ ਚੱਲ। ਮਨ ਮੇਰੇ ਸਤਿਗੁਰ ਕਾ ਭਾਣਾ ਮੰਨ, ਗੁਰੂ ਦਾ ਭਾਣਾ ਮੰਨ, ਤੇ ਫਿਰ ਗੁਰੂ ਦੇ ਭਾਣੇ ਨੂੰ ਮੰਨ ਕੇ ਆਪਣੇ ਵਿੱਚੋਂ ਵਿੱਚੋਂ ਆਪ ਗਵਾਏ, ਹਉਮੈ ਕੱਢ ਦੇਈਂ। ਗੁਰੂ ਨੇ ਕਿਹਾ ਕਿ ਸਤਿਗੁਰੂ ਦੇ ਬਚਨਾਂ ਨੂੰ ਮੰਨ ਕੇ ਵਿੱਚੋਂ ਹਉਮੈ ਕੱਢ ਦੇਈਂ ਆਪਣੇ ਅੰਦਰੋਂ। ਜਦੋਂ ਹਉਮੈ ਕੱਢ ਦਿੱਤੀ ਨਾ, ਕੱਢਣ ਦਾ ਭਾਵ ਕਿ ਉਹਨੂੰ ਸੁੱਟ ਦੇਣਾ, ਕੱਢ ਕੇ ਗਵਾ ਦੇਣੀ ਹੈ, ਲੱਭੇ ਹੀ ਨਾ ਮੁੜ ਕੇ ਹਉਮੈ ਗਈ ਕਿੱਥੇ। ਗੁਆਚੀ ਚੀਜ਼ ਜਿਸ ਤਰ੍ਹਾਂ ਆਪਾਂ ਲੱਭਦੇ ਆ ਨਾ, ਕਹਿੰਦੇ ਹਉਮੈ ਦੀ ਲੋੜ ਨਹੀਂ, ਇਹਨੂੰ ਸੁੱਟ ਦੇ, ਇਹਦੀ ਕੀ ਲੋੜ ਹੈ, ਇਹਨੂੰ ਗਵਾ ਦੇ, ਇਹਨੂੰ ਨਾ ਯਾਦ ਕਰੀਂ।
ਏਹਾ ਸੇਵਾ ਚਾਕਰੀ ਨਾਮ ਵਸੈ ਮਨ ਆਏ,
ਕਿਆ ਜਪ ਕਰੀ, ਕਿਸ ਹਉ ਸੇਵੀ ਕਿਆ ਜਪ ਕਰੀ। ਇਹਦਾ ਜਵਾਬ ਹੈ ਕਿ ਭਾਈ ਗੁਰੂ ਦੇ ਬਚਨ ਮੰਨ ਕੇ ਆਪਣੇ ਅੰਦਰੋਂ ਹਉਮੈ ਕੱਢ ਦੇਈਂ, ਇਹੀ ਗੁਰੂ ਦੀ ਸੇਵਾ ਹੈ, ਇਹੀ ਗੁਰੂ ਦੀ ਚਾਕਰੀ ਹੈ। ਤੇ ਜੇ ਮਨ ਵਿੱਚ ਨਾਮ ਵਸ ਗਿਆ, ਮਨ ਵਿੱਚ ਅਗਰ ਨਾਮ ਵਸ ਗਿਆ, ਇਹੀ ਸੇਵਾ ਹੈ ਤੇ ਇਹੀ ਚਾਕਰੀ।
ਨਾਮੈ ਹੀ ਤੇ ਸੁਖ ਪਾਈਐ, ਸੱਚੈ ਸ਼ਬਦ ਸੁਹਾਏ।
ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਭਾਈ ਜੇ ਸੁੱਖ ਲੈਣੇ ਨੇ, ਸੁੱਖ ਨਾਮ ਦੇ ਵਿੱਚੋਂ ਹੀ ਮਿਲਣੇ ਨੇ, ਪਰਮਾਤਮਾ ਦੇ ਭਜਨ ਚੋਂ ਹੀ ਮਿਲਣੇ ਨੇ, ਉਹਦੀ ਬੰਦਗੀ ਵਿੱਚੋਂ ਹੀ ਮਿਲਣੇ ਨੇ। ਸੁਖ ਨਾਹੀ ਰੇ ਹਰ ਭਗਤ ਬਿਨਾ। ਪਰਮਾਤਮਾ ਦੀ ਬੰਦਗੀ ਕਰੇ ਤੋਂ ਬਿਨਾ ਸੁੱਖ ਨਹੀਂ ਮਿਲਿਆ ਕਦੇ ਕਿਸੇ ਨੂੰ, ਨਾ ਕਿਤੇ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਸੱਚੇ ਸ਼ਬਦ ਸੁਹਾਏ, ਸੱਚੇ ਸ਼ਬਦ ਦੇ ਰਾਹੀਂ ਹੀ ਸਾਰੀ ਸਮਝ ਆਣੀ ਹੈ, ਸੱਚੇ ਸ਼ਬਦ ਦੇ ਰਾਹੀਂ ਹੀ ਨਾਮ ਦੀ ਸਮਝ ਪੈਣੀ ਹੈ। ਸਤਿਗੁਰੂ ਕਹਿੰਦੇ ਫਿਰ ਜਦੋਂ ਨਾਮ ਬਾਣੀ ਨਾਲ ਜੁੜਾਂਗੇ ਫਿਰ ਕੀ ਹੋਵੇਗਾ?
ਮਨ ਕੀਆਂ ਇੱਛਾ ਪੂਰੀਆਂ, ਸ਼ਬਦ ਰਹਿਆ ਭਰਪੂਰ।
ਸਤਿਗੁਰੂ ਬਚਨ ਕਰਦੇ ਨੇ, ਭਾਈ ਮਨ ਦੀਆਂ ਸਾਰੀਆਂ ਅਗਰ ਇੱਛਾਵਾਂ ਪੂਰੀਆਂ ਕਰਨੀਆਂ ਚਾਹੁੰਦਾ ਹੈ ਤੇ ਫਿਰ ਇਹ ਮਨ ਗੁਰੂ ਨੂੰ ਦੇ ਦੇ, ਇਹ ਮਨ ਗੁਰੂ ਨੂੰ ਸੌਂਪ ਦੇ।
ਸਤਿਗੁਰੂ ਨੇ ਬਚਨ ਕਰੇ ਨੇ ਗੁਰੂ ਅਮਰਦਾਸ ਮਹਾਰਾਜ ਨੇ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਗੁਰੂ ਨੂੰ ਆਪਣਾ ਆਪ, ਆਪਣਾ ਮਨ, ਆਪਣਾ ਤਨ ਸੌਂਪ ਦੇ ਤੇ ਗੁਰੂ ਨੇ ਫਿਰ ਤੈਨੂੰ ਸ਼ਬਦ ਨਾਲ ਬਖਸ਼ਿਸ਼ ਕਰਨੀ ਹੈ, ਕਿਉਂਕਿ ਪਰਮਾਤਮਾ ਸ਼ਬਦ ਦੇ ਵਿੱਚ ਵਸਦਾ ਹੈ। ਪਰਮਾਤਮਾ ਸ਼ਬਦ ਦਾ ਰੂਪ ਹੈ, ਗੁਰੂ ਸ਼ਬਦ ਦਾ ਰੂਪ ਹੈ ਪੂਰੀ ਤਰ੍ਹਾਂ।
ਭੈ ਭਾਏ ਭਗਤ ਕਰੈ ਦਿਨ ਰਾਤੀ, ਹਰ ਜੀਉ ਵੇਖੈ ਸਦਾ ਹਦੂਰ।
ਜਿਹੜੇ ਲੋਕ ਪਰਮਾਤਮਾ ਦਾ ਨਿਰਮਲ ਡਰ ਤੇ ਨਿਰਮਲ ਪਿਆਰ, ਪਵਿੱਤਰ ਪਿਆਰ ਆਪਣੇ ਅੰਦਰ ਵਸਾਉਂਦੇ ਨੇ ਨਾ, ਉਸ ਪਰਮਾਤਮਾ ਦੀ ਬੰਦਗੀ ਕਰਦੇ ਨੇ। ਹਰ ਜੀਉ ਵੇਖੈ ਸਦਾ ਹਦੂਰ, ਤੇ ਉਹ ਪਰਮਾਤਮਾ ਨੂੰ ਜਿਹੜੇ ਸਦਾ ਅੰਗ ਸੰਗ ਸਮਝਦੇ ਆ ਨਾ, ਅਕਾਲ ਪੁਰਖ ਵਾਹਿਗੁਰੂ ਨੂੰ, ਤੇ ਪਰਮਾਤਮਾ ਵੀ ਉਹਨਾਂ ਨੂੰ, ਉਹਨਾਂ ਦੇ ਅੰਗ ਸੰਗ ਰਹਿੰਦਾ ਹੈ, ਉਹਨਾਂ ਤੋਂ ਦੂਰ ਨਹੀਂ ਜਾਂਦਾ।
ਸੱਚੈ ਸ਼ਬਦ ਮਨ ਰਾਤਾ, ਭਰਮ ਗਿਆ ਸ਼ਰੀਰੋਂ ਦੂਰ।
ਜਿਹਦਾ ਮਨ ਗੁਰੂ ਦੇ ਸੱਚੇ ਸ਼ਬਦ ਨਾਲ ਜੁੜ ਗਿਆ, ਜਿਹਦਾ ਮਨ ਗੁਰੂ ਦੇ ਸੱਚੇ ਸ਼ਬਦ ਤੇ ਜਿਹਨੂੰ ਯਕੀਨ ਆ ਗਿਆ, ਗੁਰੂ ਦੇ ਸ਼ਬਦ ਤੇ ਜਿਹਨੂੰ ਵਿਸ਼ਵਾਸ ਆ ਗਿਆ, ਤੇ ਸਤਿਗੁਰੂ ਕਹਿੰਦੇ ਉਹਨੂੰ ਕੋਈ ਭਰਮ ਭੁਲੇਖਾ ਰਹਿ ਨਹੀਂ ਜਾਂਦਾ, ਉਹਦੀ ਭਟਕਣਾ ਰਹਿ ਨਹੀਂ ਜਾਂਦੀ। ਭਰਮ ਗਿਆ ਸ਼ਰੀਰੋਂ ਦੂਰ, ਤੇ ਕੋਈ ਕਿਸੇ ਤਰ੍ਹਾਂ ਦਾ ਵਹਿਮ, ਕੋਈ ਭਰਮ, ਕੋਈ ਡਰ, ਕੋਈ ਦੁੱਖ, ਕੋਈ ਤਕਲੀਫ ਉਹਦੇ ਨੇੜੇ ਨਹੀਂ ਰਹਿੰਦੀ, ਕਿਉਂਕਿ ਜਿਹਨੇ ਸੌਂਪ ਹੀ ਦਿੱਤਾ ਆਪਣੇ ਆਪ ਨੂੰ, ਉਹਦੇ ਨੇੜੇ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਕੁਝ ਵੀ ਨਹੀਂ ਐਸਾ ਰਹਿੰਦਾ। ਬਾਣੀ ਇਹ ਗੱਲ ਆਖਦੀ ਹੈ, ਸਤਿਗੁਰੂ ਪਾਤਸ਼ਾਹ ਇਹ ਗੱਲ ਬਾਣੀ ਵਿੱਚ ਆਖਦੇ ਨੇ, ਕਹਿੰਦੇ ਨੇ ਭਾਈ ਗੁਰੂ ਦੇ ਸ਼ਬਦ ਦਾ ਇਹ ਪ੍ਰਤਾਪ ਹੈ, ਤੇ ਜਿਹੜਾ ਗੁਰ ਸ਼ਬਦ ਤੋਂ ਟੁੱਟਦਾ ਹੈ ਉਹਨੂੰ ਦੁੱਖ ਵੀ ਨੇ, ਉਹਨੂੰ ਤਕਲੀਫਾਂ ਵੀ ਨੇ, ਉਹਨੂੰ ਕਮੀਆਂ ਵੀ ਨੇ, ਉਹਨੂੰ ਪਰੇਸ਼ਾਨੀਆਂ ਵੀ ਨੇ। ਤੇ ਜਿਹੜਾ ਗੁਰ ਸ਼ਬਦ ਦੇ ਨਾਲ ਜੁੜ ਗਿਆ ਉਹਨੂੰ ਇਹਨਾਂ ਵਿੱਚੋਂ ਕੁਝ ਵੀ ਨਹੀਂ ਹੁੰਦਾ, ਸਭ ਕੁਝ ਦੂਰ ਹੋ ਜਾਂਦਾ ਹੈ। ਤੇ ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਸ਼ਗਨ ਅਪਸ਼ਗਨ ਤਿਸ ਕੋ ਲੱਗੈ ਜਿਸ ਚੀਤ ਨਾ ਆਵੈ। ਜਿਹੜਾ ਪਰਮਾਤਮਾ ਨੂੰ ਚੇਤੇ ਨਹੀਂ ਰੱਖਦਾ, ਸ਼ਬਦ ਨਾਲ ਨਹੀਂ ਜੁੜਦਾ, ਉਹਨੂੰ ਸ਼ਗਨ ਅਪਸ਼ਗਨ ਵੀ ਲੱਗਦੇ ਨੇ, ਦੁੱਖ ਵੀ ਆਉਂਦੇ ਨੇ।
ਨਿਰਮਲ ਸਾਹਿਬ ਪਾਇਆ ਸਾਚਾ ਗੁਣੀ ਗਹੀਰ।
ਜਿਹਨੇ ਅਕਾਲ ਪੁਰਖ ਵਾਹਿਗੁਰੂ ਨੂੰ ਪ੍ਰਾਪਤ ਕਰ ਲਿਆ ਹੈ, ਭਾਵ ਜਿਹੜਾ ਸ਼ਬਦ ਦੇ ਨਾਲ ਜਿਹਦਾ ਚਿੱਤ ਜੁੜ ਗਿਆ, ਵਿਸ਼ਵਾਸ ਬਣ ਗਿਆ, ਨਾਮ ਨਾਲ ਜੁੜ ਗਿਆ, ਤੇ ਉਹਦਾ ਹਿਰਦਾ ਨਿਰਮਲ ਹੋ ਜਾਂਦਾ ਹੈ, ਪਰਮਾਤਮਾ ਨਿਰਮਲ ਪ੍ਰਾਪਤ ਹੋ ਜਾਂਦਾ ਹੈ। ਤੇ ਜਿਹੜਾ ਗੁਣਾਂ ਦਾ ਖਜ਼ਾਨਾ ਹੈ, ਜਿਹੜਾ ਬਹੁਤ ਵੱਡਾ ਗੁਣਾਂ ਦਾ ਖਜ਼ਾਨਾ ਪਰਮਾਤਮਾ ਹੈ। ਗੁਰੂ ਸਾਹਿਬ ਆਖਦੇ ਨੇ, ਜੋ ਜਾਗੇ ਸੇ ਉਬਰੇ, ਸੂਤੇ ਗਏ ਮੁਹਾਏ। ਜਿਹੜੇ ਜਾਗਦੇ ਨੇ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜਿਹੜੇ ਸੁਚੇਤ ਨੇ ਸ਼ਬਦ ਦੇ ਰਾਹੀਂ, ਉਹ ਪਾਰ ਹੋ ਜਾਂਦੇ ਨੇ। ਤੇ ਜਿਨ੍ਹਾਂ ਦੀ ਸੁਰਤ, ਜਿਨ੍ਹਾਂ ਦੀ ਮੱਤ ਸੁੱਤੀ ਰਹਿੰਦੀ ਹੈ ਤੇ ਜਿਹੜੇ ਸੁਚੇਤ ਨਹੀਂ ਰਹਿੰਦੇ, ਉਹ ਲੁੱਟੇ ਜਾਂਦੇ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਸੁੱਤੇ ਸਦਾ ਲੁੱਟੇ ਜਾਂਦੇ ਨੇ, ਜਾਗਦੇ ਜਿਹੜੇ ਸੁਚੇਤ ਨੇ, ਉਹਨਾਂ ਦੀ ਪੂੰਜੀ ਬਚ ਜਾਂਦੀ ਹੈ, ਉਹ ਪਾਰ ਹੋ ਜਾਂਦੇ ਨੇ। ਇਸ ਲਈ ਸਤਿਗੁਰੂ ਪਾਤਸ਼ਾਹ ਨੇ ਬਚਨ ਕਰੇ ਨੇ, ਜਾਗ ਲੈ ਰੇ ਮਨਾ ਜਾਗ ਲੈ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਬਾਬਾ ਕਬੀਰ ਸਾਹਿਬ ਜੀ ਨੇ ਬਚਨ ਕੀਤੇ ਨੇ।
ਸੱਚਾ ਸ਼ਬਦ ਨਾ ਪਛਾਣਿਓ, ਸੁਪਨਾ ਗਿਆ ਵਿਹਾਏ।
ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜਿਹੜੇ ਸੱਚੇ ਸ਼ਬਦ ਦੀ ਪਹਿਚਾਣ ਨਹੀਂ ਕਰਦੇ, ਜਿਹੜੇ ਗੁਰ ਸ਼ਬਦ ਦੇ ਨਾਲ ਨਹੀਂ ਜੁੜਦੇ, ਗੁਰ ਸ਼ਬਦ ਦੇ ਰਾਹੀਂ ਆਪਣੇ ਆਪ ਨੂੰ ਨਹੀਂ ਜਗਾਉਂਦੇ, ਉਹ ਇਹ ਸੰਸਾਰ ਦੇ ਵਿੱਚ ਇੱਕ ਸੰਸਾਰ ਸੁਪਨੇ ਦੀ ਨਿਆਈਂ ਹੈ। ਇਹ ਜਗਤ ਇੱਕ ਜਿਸ ਤਰ੍ਹਾਂ ਸੁਪਨਾ ਆਂਦਾ, ਆ ਕੇ ਚਲਾ ਜਾਂਦਾ ਹੈ, ਇਸ ਤਰ੍ਹਾਂ ਸੰਸਾਰ ਤੋਂ ਚਲੇ ਜਾਂਦੇ ਨੇ, ਜਿੱਦਾਂ ਸੁਪਨਿਆਂ ਦੇ ਵਿੱਚ ਹੀ ਚਲੇ ਜਾਂਦੇ ਨੇ। ਸੁਪਨਾ ਸੱਚ ਨਹੀਂ ਹੁੰਦਾ। ਸਤਿਗੁਰੂ ਬਾਣੀ ਵਿੱਚ ਆਖਦੇ ਨੇ, ਸੁਪਨੇ ਸੇਤੀ ਚਿੱਤ ਮੂਰਖ ਲਾਇਆ। ਜਿਹੜਾ ਸੰਸਾਰ ਸੁਪਨੇ ਨਾਲ ਚਿੱਤ ਜੋੜਦਾ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹ ਮੂਰਖ ਹੈ, ਤੇ ਜਿਹੜਾ ਸ਼ਬਦ ਨਾਲ ਚਿੱਤ ਜੋੜਦਾ ਹੈ, ਉਹ ਸਿਆਣਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਤੇ ਜਿਹੜਾ ਸ਼ਬਦ ਤੋਂ ਟੁੱਟ ਕੇ ਜ਼ਿੰਦਗੀ ਜੀਂਦਾ ਹੈ, ਆਪਣੇ ਹਿਸਾਬ ਨਾਲ ਚੱਲਦਾ ਹੈ, ਉਹਦੀ ਹਾਲਾਤ ਕੁਛ ਐਸੀ ਹੁੰਦੀ ਹੈ,
ਸੁੰਞੇ ਘਰ ਕਾ ਪਾਹੁਣਾ, ਜਿਉ ਆਇਆ ਤਿਉ ਜਾਏ।
ਜਿਸ ਤਰ੍ਹਾਂ ਕੋਈ ਕਿਸੇ ਦੇ ਘਰ ਪ੍ਰਾਹੁਣਚਾਰੀ ਚਲਾ ਜਾਵੇ ਤੇ ਅੱਗੇ ਜੰਦਰਾ ਵੱਜਾ ਹੋਵੇ, ਅੱਗੇ ਕੋਈ ਵੀ ਨਾ ਹੋਵੇ, ਉਹਦਾ ਕੋਈ ਆਓ ਭਗਤ ਸਤਿਕਾਰ ਕਰਨ ਵਾਲਾ, ਆਓ ਜੀ, ਜੀ ਆਇਆਂ ਕਹਿਣ ਵਾਲਾ ਨਹੀਂ ਹੁੰਦਾ। ਉਹ ਫਿਰ ਉਸੇ ਤਰ੍ਹਾਂ ਵਾਪਸ ਮੁੜ ਕੇ ਆ ਜਾਂਦਾ ਹੈ ਤੇ ਉਹਨੂੰ ਕੋਈ ਲਾਭ ਲਾਹਾ ਨਹੀਂ ਹੁੰਦਾ, ਉਹਦੀ ਕਿਸੇ ਨੂੰ ਆਈ ਖੁਸ਼ੀ ਨਹੀਂ ਹੁੰਦੀ ਆਏ ਦੀ। ਸਤਿਗੁਰੂ ਕਹਿੰਦੇ, ਇਸੇ ਤਰ੍ਹਾਂ ਜਿਹੜਾ ਇਨਸਾਨ ਮਨ ਪਿੱਛੇ ਲੱਗ ਕੇ ਗੁਰਮਤਿ ਤੋਂ ਵਾਂਝਾ ਰਹਿ ਕੇ, ਗੁਰੂ ਦੀ ਸਿੱਖੀ, ਗੁਰੂ ਦੇ ਨਾਮ ਤੋਂ ਵਾਂਝਾ ਰਹਿ ਕੇ ਜਿਹੜਾ ਇਸ ਸੰਸਾਰ 'ਚ ਜਿਉਂਦਾ ਹੈ, ਤੇ ਉਹ ਆਖਰ ਜਦੋਂ ਉਹਦਾ ਆਖਰੀ ਸਮਾਂ ਆਉਂਦਾ ਤੇ ਉਹ ਵਾਪਸ ਇਸੇ ਤਰ੍ਹਾਂ ਚਲਾ ਜਾਂਦਾ ਜਿੱਦਾਂ ਸੁੰਨੇ ਘਰ ਦਾ ਪ੍ਰਾਹੁਣਾ ਆ ਕੇ ਚਲਾ ਜਾਂਦਾ, ਜਾਂ ਇਹ ਕਹਿ ਲਈਏ ਕਿ ਸੁੰਨੇ ਘਰ ਦੇ ਬਨੇਰੇ ਉੱਤੇ ਕਾਂ ਕੁਰਲਾ ਕੇ ਚਲਾ ਜਾਂਦਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹਦਾ ਕੁਰਲਾਉਣਾ ਕਿਸੇ ਨੂੰ ਨਹੀਂ ਸੁਣਦਾ। ਜਿਉ ਆਇਆ ਤਿਉ ਜਾਏ, ਇਸ ਤਰ੍ਹਾਂ ਉਹਦਾ ਆਣਾ ਜਾਣਾ ਵਿਅਰਥ ਜਾਂਦਾ ਹੈ। ਮਨਮੁਖ ਜਨਮ ਬਿਰਥਾ ਗਿਆ, ਕਿਆ ਮੂੰਹ ਦੇਸੀ ਜਾਏ। ਜਿਹੜਾ ਬੰਦਾ ਮਨਮੁਖ ਵਾਲਾ ਜੀਵਨ ਜਿਉਂਦਾ, ਭਾਵੇਂ ਉਹ ਧਾਰਮਿਕ ਕਰਮ ਵੀ ਕਰਦਾ ਹੈ ਤੇ ਕਿਤੇ ਉਹ ਪਾਠ ਵੀ ਕਰਦਾ ਹੈ, ਬਾਣੀ ਵੀ ਪੜ੍ਹਦਾ ਹੈ, ਸੇਵਾ ਵੀ ਕਰਦਾ, ਸਿਮਰਨ ਵੀ ਕਰਦਾ, ਦਾਨ ਪੁੰਨ ਵੀ ਕਰਦਾ, ਯਾਤਰਾ ਵੀ ਕਰਦਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿਹੜਾ ਗੁਰੂ ਤੋਂ ਬਿਨਾਂ ਜ਼ਿੰਦਗੀ ਜੀ ਕੇ ਜਾਂਦਾ, ਜਿਹੜਾ ਬੇਗੁਰਾ ਰਹਿੰਦਾ, ਸਤਿਗੁਰੂ ਕਹਿੰਦੇ ਉਹਦਾ ਜਨਮ ਬੇਅਰਥ ਚਲਾ ਗਿਆ। ਤੇ ਅੱਗੇ ਜਾਵੇਗਾ ਜਦੋਂ ਪਰਮਾਤਮਾ ਦੀ ਦਰਗਾਹ ਵਿੱਚ, ਤੇ ਉੱਥੇ ਕਿਹੜਾ ਮੂੰਹ ਲੈ ਕੇ ਜਾਵੇਗਾ? ਭਾਵ ਉੱਥੇ ਕੋਈ ਉਹਨੂੰ ਜਵਾਬ ਨਹੀਂ ਆਏਗਾ।
ਸਭ ਕਿਛ ਆਪੇ ਆਪ ਹੈ, ਹਉਮੈ ਵਿੱਚ ਕਹਿਣ ਨਾ ਜਾਏ।
ਅਸਲ ਵਿੱਚ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਗੱਲ ਤਾਂ ਇਹ ਆ ਕਿ ਇੱਥੇ ਮਨੁੱਖ ਦੇ ਵੀ ਕੀ ਵੱਸ ਹੈ, ਤੇ ਪਰਮਾਤਮਾ ਆਪ ਹੀ ਜੀਵਨ ਦਿੰਦਾ ਹੈ, ਆਪ ਹੀ ਮੱਤ ਦਿੰਦਾ ਹੈ, ਆਪ ਹੀ ਬਖਸ਼ਿਸ਼ਾਂ ਕਰਦਾ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਉਹ ਜੇ ਕਿਸੇ ਨੂੰ ਲਾਉਂਦਾ ਹੈ ਆਪਣੇ ਨਾਮ ਨਾਲ ਤਾਂ ਕੋਈ ਲੱਗਦਾ, ਨਹੀਂ ਤੇ ਨਹੀਂ ਲੱਗਦਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਬੰਦਾ ਇੱਥੇ ਹਉਮੈ ਵਿੱਚ ਵਿਚਰਦਾ ਹੈ ਤੇ ਕੁਝ ਕਿਹਾ ਨਹੀਂ ਜਾ ਸਕਦਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹ ਆਪ ਹੀ ਬਖਸ਼ਿਸ਼ ਕਰੇ ਤਾਂ ਛੁਟਕਾਰਾ ਹੁੰਦਾ ਹੈ।
ਗੁਰ ਕੈ ਸ਼ਬਦ ਪਛਾਣੀਐ, ਦੁਖ ਹਉਮੈ ਵਿੱਚੋਂ ਗਵਾਏ।
ਹਉਮੈ ਵਿੱਚ ਕੀ ਕਿਹਾ ਜਾ ਸਕਦਾ ਹੈ? ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਵਾਹਿਗੁਰੂ ਨੇ ਕਿਰਪਾ ਕੀਤੀ, ਸਾਨੂੰ ਗੁਰ ਸ਼ਬਦ ਦੀ ਦਾਤ ਦਿੱਤੀ ਹੈ ਤੇ ਗੁਰੂ ਦੇ ਸ਼ਬਦ ਦੇ ਰਾਹੀਂ ਅਸੀਂ ਉਸ ਪਰਮਾਤਮਾ ਨੂੰ ਪਹਿਚਾਣ ਸਕਦੇ ਹਾਂ। ਗੁਰ ਦੇ ਸ਼ਬਦ ਦੇ ਰਾਹੀਂ ਅਸੀਂ ਆਪਣੇ ਆਪ ਨੂੰ ਜਗਾ ਸਕਦੇ ਹਾਂ। ਤੇ ਸਤਿਗੁਰੂ ਕਹਿੰਦੇ ਨੇ ਫਿਰ ਗੁਰ ਸ਼ਬਦ ਨੇ ਦੱਸਿਆ ਕਿ ਹਉਮੈ ਛੱਡ ਦੇ, ਮੈਂ ਮੇਰੀ ਵਿੱਚੋਂ ਕੱਢ ਦੇ। ਤੇ ਜਦੋਂ ਗੁਰੂ ਦੇ ਸ਼ਬਦ ਦੇ ਰਾਹੀਂ ਹਉਮੈ ਮੈਂ ਮੇਰੀ ਕੱਢ ਦਿੰਦੇ ਆ ਤੇ ਸਤਿਗੁਰੂ ਕਹਿੰਦੇ ਫਿਰ ਬਖਸ਼ ਹੋ ਜਾਂਦੀ।
ਸਤਿਗੁਰ ਸੇਵਨ ਆਪਣਾ, ਹਉ ਤਿਨ ਕੈ ਲਾਗੋਂ ਪਾਏ।
ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਜਿਹੜੇ ਲੋਕ ਆਪਣੇ ਸਤਿਗੁਰੂ ਦੀ ਸੇਵਾ ਕਰਦੇ ਨੇ, ਜਿਹੜੇ ਲੋਕ ਸਤਿਗੁਰੂ ਦੇ ਸ਼ਬਦ ਨਾਲ ਜੁੜਦੇ ਨੇ, ਜਿਹੜੇ ਸਤਿਗੁਰੂ ਦਾ ਹੁਕਮ ਮੰਨਦੇ ਨੇ, ਤੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ, ਮੈਂ ਉਹਨਾਂ ਦੇ ਚਰਨ ਪਰਸਦਾ, ਮੈਂ ਉਹਨਾਂ ਦੇ ਅੱਗੇ ਸੀਸ ਝੁਕਾਉਂਦਾ ਨਾਮ ਜਪਣ ਵਾਲਿਆਂ ਦੇ। ਤੇ ਸਤਿਗੁਰੂ ਪਾਤਸ਼ਾਹ ਇਹ ਸ਼ਬਦ ਦੀ ਆਖਰੀ ਪੰਕਤੀ ਵਿੱਚ ਬਖਸ਼ਿਸ਼ ਕਰਦੇ ਨੇ, ਨਾਨਕ ਦਰ ਸੱਚੈ ਸਚਿਆਰ ਹੈ, ਹਉ ਤਿਨ ਬਲਿਹਾਰੈ ਜਾਉ। ਤੇ ਇੱਕ ਤੇ ਹੈ ਲਫ਼ਜ਼ ਹੁੰਦਾ ਹਾਹੇ ਨੂੰ ਦੁਲਾਵਾਂ ਤੇ ਬਿੰਦੀ ਹੈ, ਲੇਕਿਨ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਹੈ ਜਿੱਥੇ ਲਫ਼ਜ਼ ਆਉਂਦਾ, ਜਿੱਥੇ ਦੋ ਹਾਹੇ ਇਕੱਠੇ ਆ ਗਏ ਨੇ, ਹਾਹਾ ਹਾਹੇ ਨੂੰ ਸਿਹਾਰੀ, ਇਹਦਾ ਉਚਾਰਨ ਕਰਨਾ ਹੈ। ਤੇ ਕਈ ਜਿਹੜੇ ਗੁਰਬਾਣੀ ਵਿਆਕਰਨ ਤੋਂ ਅਣਜਾਣ ਹੁੰਦੇ ਨੇ, ਉਹ ਇਹਦਾ ਉਚਾਰਨ ਕਰਦੇ ਨੇ ਹੈ ਹੈ। ਹੈ ਹੈ ਕੋਈ ਲਫ਼ਜ਼ ਨਹੀਂ ਹੁੰਦਾ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ ਤੇ ਜਿੱਥੇ ਦੋ ਹਾਹੇ ਇਕੱਠੇ ਆ ਗਏ, ਹਾਹਾ ਹਾਹੇ ਨੂੰ ਸਿਹਾਰੀ, ਤੇ ਉੱਥੇ ਉਚਾਰਨ ਕਰਨਾ ਹੈ। ਜਿੱਥੇ ਕਈ ਵਾਰ ਹੁਣ ਕੱਕਾ ਹਾਹਾ ਹਾਹੇ ਨੂੰ ਸਿਹਾਰੀ, ਉਹਨੂੰ ਕਈ ਉਚਾਰਨ ਕਰਦੇ ਨੇ ਕਹਿ ਹੈ, ਇਸ ਤਰ੍ਹਾਂ ਨਹੀਂ, ਉਹਦਾ ਉਚਾਰਨ ਕਰਨਾ ਕਹੈ। ਤੇ ਸਤਿਗੁਰੂ ਪਾਤਸ਼ਾਹ ਇੱਥੇ ਕਹਿੰਦੇ ਨੇ, ਨਾਨਕ ਦਰ ਸੱਚੈ ਸਚਿਆਰ ਹੈ। ਹੇ ਨਾਨਕ ਆਖ, ਉਸ ਵਾਹਿਗੁਰੂ ਦੇ ਦਰ ਤੇ ਉਹ ਸੁਰਖਰੂ ਹੁੰਦੇ ਨੇ, ਉਹ ਸਚਿਆਰ ਗਿਣੇ ਜਾਂਦੇ ਨੇ। ਤੇ ਜਿਹੜੇ ਨਾਮ ਬਾਣੀ ਨਾਲ ਜੁੜਦੇ ਨੇ, ਜਿਹੜੇ ਗੁਰਮਤਿ ਨਾਲ ਜੁੜਦੇ ਨੇ, ਜਿਹੜੇ ਗੁਰਸਿੱਖੀ ਨਾਲ ਜੁੜਦੇ ਨੇ, ਸਤਿਗੁਰੂ ਬਚਨ ਕਰਦੇ ਨੇ, ਹਉ ਤਿਨ ਬਲਿਹਾਰੈ ਜਾਉ, ਮੈਂ ਉਹਨਾਂ ਗੁਰਸਿੱਖਾਂ ਦੇ ਮੈਂ ਬਲਿਹਾਰ ਜਾਂਦਾ। ਤੇ ਸਤਿਗੁਰੂ ਪਾਤਸ਼ਾਹ ਨੇ ਜਿੱਥੇ ਬਲਿਹਾਰ ਜਾਣ ਦੀ ਗੱਲ ਕਹੀ ਹੈ, ਤੇ ਉੱਥੇ ਭਾਈ ਗੁਰਦਾਸ ਜੀ ਨੇ ਕਿਹਾ, ਕੁਰਬਾਣੀ ਤਿਨਾਂ ਗੁਰਸਿੱਖਾਂ ਜੋ ਭਾਏ ਭਗਤ ਗੁਰਪੁਰਬ ਕਰੰਦੇ। ਜਿਹੜੇ ਗੁਰੂ ਦੇ ਬਚਨਾਂ ਨੂੰ ਮੰਨਦੇ ਨੇ, ਗੁਰੂ ਦੇ ਪੁਰਬਾਂ ਨੂੰ ਮਨਾਉਂਦੇ ਨੇ, ਗੁਰੂ ਦੀ ਬਾਣੀ ਨਾਲ ਜੁੜਦੇ ਨੇ, ਤੇ ਜੋ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਨੇ, ਬਾਣੀ ਪੜ੍ਹਦੇ ਨੇ, ਸਤ ਸੰਗਤ ਕਰਦੇ ਨੇ, ਇਹ ਭਾਈ ਸਾਹਿਬ ਜੀ ਨੇ ਵੀ ਇੱਥੇ ਇਸ ਤਰ੍ਹਾਂ ਦੇ ਬਚਨ ਕਰੇ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ। ਮਨ ਮੇਰੇ ਅਨਦਿਨ ਜਾਗ ਹਰ ਚੇਤ, ਆਪਣੀ ਖੇਤੀ ਰਾਖ ਲੈ, ਕੂੰਜ ਪੜੇਗੀ ਖੇਤ। ਸਤਿਗੁਰੂ ਕਹਿੰਦੇ, ਭਾਈ ਬੁਢਾਪਾ ਬਜ਼ੁਰਗਤਾਈ ਆ ਜਾਣੀ ਹੈ, ਤੇ ਉਸ ਤੋਂ ਪਹਿਲਾਂ ਆਪਣੇ ਆਪ ਨੂੰ ਗੁਰਮਤਿ ਨਾਲ ਜੋੜ, ਸ਼ਬਦ ਨਾਲ ਜੋੜ, ਬਾਣੀ ਨਾਲ ਜੋੜ, ਨਾਮ ਨਾਲ ਜੋੜ, ਤਨ ਮਨ ਨੂੰ ਜਗਾ, ਅੰਮ੍ਰਿਤ ਵੇਲਾ ਸਾਂਭ, ਤੇਰਾ ਜੀਵਨ ਸਫਲ ਹੋ ਜਾਏਗਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।